BTV BROADCASTING ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਿਮਰਨ ਸੰਧੂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੰਤਰਰਾਸ਼ਟਰੀ ਖਬਰਾਂ ਦੇ ਅੱਜ ਦੇ ਇਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਕੁਝ ਮੁੱਖ ਖਬਰਾਂ ਦੇ ਨਾਲ। Russia ਦੇ ਹਮਲੇ ਤੋਂ ਬਾਅਦ Ukraine ਵਿੱਚ ਕਈ ਲੋਕਾਂ ਦੀ ਹੋਈ ਮੌਤ। Australia ਦੇ ਵਿੱਚ Teenagers ਦੇ ਸੋਸ਼ਲ ਅਕਾਊਂਟ ਜਲਦ ਕੀਤੇ ਜਾ ਸਕਦੇ ਨੇ ਬੰਦ। Donald Trump ਨੇ Sudan ਵਿੱਚ ਚੱਲ ਰਹੇ ਸੰਘਰਸ਼ ਨੂੰ ਹੱਲ ਕਰਨ ਦਾ ਕੀਤਾ ਵਾਅਦਾ। Chinese ਯਾਤਰੀਆਂ ਨੇ Japan ਜਾਣ ਲਈ ਹਜ਼ਾਰਾਂ ਟਿਕਟਾਂ ਕੀਤੀਆਂ ਰੱਦ। ਤੇ ਹੁਣ ਖਬਰਾਂ ਵਿਸਥਾਰ ਵਿੱਚ। Ukraine ਦੇ ਪੱਛਮੀ ਸ਼ਹਿਰ ਟਰਨੋਪਿਲ ਵਿੱਚ ਰੂਸੀ ਮਿਸਾਈਲ ਅਤੇ ਡਰੋਨ ਹਮਲੇ ਵਿੱਚ ਘੱਟੋ-ਘੱਟ 25 ਲੋਕਾਂ ਦੀ ਮੌਤ ਹੋ ਗਈ ਹੈ, ਜਿਨ੍ਹਾਂ ਵਿੱਚ 3 ਬੱਚੇ ਵੀ ਸ਼ਾਮਲ ਹਨ ਅਤੇ ਇਹ ਗਿਣਤੀ ਵੱਧ ਵੀ ਸਕਦੀ ਹੈ। Ukraine ਅਧਿਕਾਰੀਆਂ ਦੇ ਮੁਤਾਬਕ ਇਸ ਹਮਲੇ ਵਿੱਚ ਹੋਰ 73 ਲੋਕ ਜ਼ਖਮੀ ਹੋ ਗਏ ਹਨ, ਜਿਨ੍ਹਾਂ ਵਿੱਚ 15 ਬੱਚੇ ਵੀ ਹਨ। ਇਹ ਹਮਲਾ ਬੁੱਧਵਾਰ ਸਵੇਰੇ ਹੋਇਆ ਅਤੇ ਇਹ ਖੇਤਰ ਵਿੱਚ ਫਰਵਰੀ 2022 ਨੂੰ ਮਾਸਕੋ ਵੱਲੋਂ ਸ਼ੁਰੂ ਕੀਤੇ ਗਏ ਹਮਲਿਆਂ ਤੋਂ ਬਾਅਦ ਸਭ ਤੋਂ ਘਾਤਕ ਹਮਲਿਆਂ ਵਿੱਚੋਂ ਇੱਕ ਮੰਨਿਆ ਜਾ ਰਿਹਾ ਹੈ। Ukraine ਦੀ ਵਾਇਸ ਫੋਰਸ ਨੇ ਦੱਸਿਆ ਹੈ ਕਿ ਰੂਸ ਵੱਲੋਂ ਛੱਡੇ ਗਏ 476 ਡਰੋਨਾਂ ਵਿੱਚੋਂ 442 ਅਤੇ 48 ਮਿਸਾਈਲਾਂ ਵਿੱਚੋਂ 41 ਮਿਸਾਈਲਾਂ ਨੂੰ ਉਹਨਾਂ ਨੇ ਢੇਰ ਕਰ ਦਿੱਤਾ ਹੈ। Ukraine ਦੇ ਰਾਸ਼ਟਰਪਤੀ ਜ਼ੇਲੈਂਸਕੀ ਵੱਲੋਂ ਸਾਂਝੇ ਕੀਤੇ ਗਏ ਇੱਕ ਵੀਡੀਓ ਵਿੱਚ ਦਿਖਾਇਆ ਗਿਆ ਹੈ ਕਿ ਰਿਹਾਇਸ਼ੀ ਬਲਾਕ ਕਿਸ ਤਰ੍ਹਾਂ ਹਮਲੇ ਕਾਰਨ ਪੂਰੀ ਤਰ੍ਹਾਂ ਤਹਿਸ-ਨਹਿਸ ਹੋ ਗਿਆ ਹੈ। ਇਸ ਦੇ ਨਾਲ ਹੀ ਜ਼ੇਲੈਂਸਕੀ ਟਰਕਿਸ਼ ਦੀ ਰਾਜਧਾਨੀ ਅੰਕਾਰਾ ਦੌਰੇ ਤੇ ਗਏ ਹਨ, ਜਿੱਥੇ ਉਹ ਯੂਐਸ ਦੀ ਯੁੱਧ ਖਤਮ ਕਰਨ ਦੀ ਕੋਸ਼ਿਸ਼ ਨੂੰ ਨਵੀਂ ਰਫ਼ਤਾਰ ਦੇਣ ਦੀ ਕੋਸ਼ਿਸ਼ ਕਰ ਰਹੇ ਹਨ। South Korea ਦੇ ਵਿੱਚ ਇੱਕ ਪੈਸੇਂਜਰ Ferry ਦੱਖਣ ਪੂਰਬੀ ਤੱਟ ਤੇ ਚੱਟਾਨਾਂ ਨਾਲ ਟਕਰਾ ਗਈ ਹੈ। ਕੋਸਟ ਗਾਰਡ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਦੱਖਣੀ ਕੋਰੀਆ ਦੇ ਦੱਖਣ ਪੂਰਬੀ ਤੱਟ ਤੇ ਚੱਟਾਨਾਂ ਨਾਲ ਟਕਰਾਉਣ ਤੋਂ ਬਾਅਦ 267 ਲੋਕਾਂ ਨੂੰ Ferry ਕੁਈਨ ਜਨੀਵੀਆ 2 ਤੋਂ ਬਚਾ ਲਿਆ ਗਿਆ ਹੈ। ਅਧਿਕਾਰੀਆਂ ਨੇ ਦੱਸਿਆ ਹੈ ਕਿ Ferry ਇੱਕ ਰੀਫ ਤੇ ਫਸ ਗਈ ਹੈ ਅਤੇ ਹਿੱਲ ਨਹੀਂ ਸਕਦੀ, ਪਰ ਇਸ ਵੇਲੇ ਡੁੱਬਣ ਦਾ ਕੋਈ ਖਤਰਾ ਨਹੀਂ ਹੈ। ਇਹ ਹਾਦਸਾ ਬੁੱਧਵਾਰ ਸ਼ਾਮ ਨੂੰ ਸੇਨਾਨ ਕਾਉਂਟੀ ਦੇ ਜੰਗਸਾਨ ਟਾਪੂ ਦੇ ਨੇੜੇ ਵਾਪਰਿਆ। ਕੋਸਟ ਗਾਰਡ ਨੇ ਦੱਸਿਆ ਕਿ ਇਸ ਟਕਰਾਅ ਦੇ ਕਾਰਨ 27 ਲੋਕਾਂ ਦੇ ਹਲਕੀਆਂ ਸੱਟਾਂ ਵੱਜੀਆਂ ਹਨ, ਪਰ ਹੋਰ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਦੱਸ ਦਈਏ ਕਿ ਸਾਲ 2014 ਵਿੱਚ ਇੱਕ ਹੋਰ Ferry ਡੁੱਬੀ ਸੀ, ਜਿਸ ਵਿੱਚ 300 ਤੋਂ ਵੱਧ ਲੋਕਾਂ ਦੀ ਮੌਤ ਹੋ ਗਈ ਸੀ, ਜਿਨ੍ਹਾਂ ਵਿੱਚ ਜ਼ਿਆਦਾਤਰ ਸਕੂਲ ਦੇ ਬੱਚੇ ਸ਼ਾਮਿਲ ਸਨ ਜੋ ਸਕੂਲ ਟ੍ਰਿਪ ਤੇ ਜਾ ਰਹੇ ਸਨ। ਅਤੇ ਹੁਣ ਜੋ ਹਾਦਸਾ ਵਾਪਰਿਆ ਹੈ, ਉਹ ਵੀ ਇਸ ਜਗ੍ਹਾ ਦੇ ਨੇੜੇ ਹੀ ਵਾਪਰਿਆ ਹੈ।
Australia ਵਿੱਚ 16 ਸਾਲ ਤੋਂ ਘੱਟ ਉਮਰ ਵਾਲੇ ਯੂਜ਼ਰਸ ਨੂੰ ਇੰਸਟਾਗ੍ਰਾਮ, ਫੇਸਬੁੱਕ ਅਤੇ ਥ੍ਰੈਡਸ ਤੇ ਆਪਣੇ ਅਕਾਊਂਟ ਬੰਦ ਕਰਨ ਦੀ ਚੇਤਾਵਨੀ ਦਿੱਤੀ ਜਾ ਰਹੀ ਹੈ। ਮੈਟਾ, ਜੋ ਇਹਨਾਂ ਤਿੰਨਾਂ ਪਲੇਟਫਾਰਮ ਦਾ ਮਾਲਕ ਹੈ, ਉਹਨਾਂ ਨੇ ਦੱਸਿਆ ਕਿ 13 ਤੋਂ 15 ਸਾਲ ਦੀ ਉਮਰ ਵਾਲੇ ਯੂਜ਼ਰ ਨੂੰ ਟੈਕਸਟ, ਈਮੇਲ ਅਤੇ ਇਨ ਐਪ ਵਿੱਚ ਸੁਨੇਹਿਆਂ ਰਾਹੀਂ ਸੂਚਿਤ ਕਰਨਾ ਸ਼ੁਰੂ ਕਰ ਦਿੱਤਾ ਹੈ ਕਿ ਉਹਨਾਂ ਦੇ ਅਕਾਊਂਟ 4 ਦਸੰਬਰ ਨੂੰ ਡੀਐਕਟੀਵੇਟ ਕਰਨੇ ਸ਼ੁਰੂ ਕਰ ਦਿੱਤੇ ਜਾਣਗੇ। Australia ਵਿੱਚ ਇਹ ਪਾਬੰਦੀ 10 ਦਸੰਬਰ ਤੋਂ ਲਾਗੂ ਹੋਵੇਗੀ। ਇਹ TikTok, YouTube, X ਅਤੇ Reddit ਸਮੇਤ ਕਈ ਹੋਰ ਪਲੇਟਫਾਰਮਸ ਨੂੰ ਵੀ ਪ੍ਰਭਾਵਿਤ ਕਰੇਗੀ। Australia ਦੇ ਇੰਟਰਨੈਟ ਰੈਗੂਲੇਟਰ ਦੇ ਅਨੁਸਾਰ 13 ਤੋਂ 15 ਸਾਲ ਦੀ ਉਮਰ ਵਾਲੇ ਲਗਭਗ 1.5 ਲੱਖ Teenagers ਫੇਸਬੁੱਕ ਤੇ ਹਨ ਅਤੇ 3.5 ਲੱਖ ਇੰਸਟਾਗ੍ਰਾਮ ਤੇ ਹਨ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਯੂਜ਼ਰਸ ਆਪਣੇ ਅਕਾਊਂਟ ਬੰਦ ਹੋਣ ਤੋਂ ਪਹਿਲਾਂ ਆਪਣੇ ਪੋਸਟ, ਵੀਡੀਓਜ਼ ਅਤੇ ਮੈਸੇਜਸ ਡਾਊਨਲੋਡ ਅਤੇ ਸੇਵ ਕਰ ਸਕਦੇ ਹਨ। ਹਮਸ ਰਨ ਹੈਲਥ ਮਿਨਿਸਟਰੀ ਨੇ ਕਿਹਾ ਕਿ Gaza ਪੱਟੀ ਵਿੱਚ Israel ਦੇ ਹਮਲਿਆਂ ਵਿੱਚ ਘੱਟੋ-ਘੱਟ 25 ਫਿਲਿਸਤੀਨੀ ਮਾਰੇ ਗਏ ਹਨ। ਰੈਸਕਿਊ ਕਰਨ ਵਾਲਿਆਂ ਦੇ ਅਨੁਸਾਰ Gaza ਸਿਟੀ ਦੇ ਪੂਰਬੀ ਜੈਤੂਨ ਏਰੀਏ ਵਿੱਚ ਧਰਮ ਅਧੀਨ ਸੰਸਥਾ ਦੀ ਇਮਾਰਤ ਤੇ ਹਮਲੇ ਵਿੱਚ 10 ਲੋਕਾਂ ਦੀ ਮੌਤ ਹੋ ਗਈ ਹੈ, ਜਿਸ ਵਿੱਚ ਇੱਕ ਔਰਤ ਅਤੇ ਇੱਕ ਛੋਟੀ ਬੱਚੀ ਵੀ ਸ਼ਾਮਲ ਹਨ। ਇਜ਼ਰਾਈਲੀ ਫੌਜ ਨੇ ਕਿਹਾ ਹੈ ਕਿ ਉਹਨਾਂ ਨੇ ਹਮਸ ਟੈਰਰਿਸਟ ਟਾਰਗੇਟਸ ਤੇ ਹਮਲਾ ਕੀਤਾ ਤੇ ਉੱਥੇ ਹੀ ਉਹਨਾਂ ਵੱਲੋਂ ਜ਼ਖਮੀ ਸਿਪਾਹੀਆਂ ਦੇ ਖੇਤਰ ਵੱਲ ਗੋਲੀਬਾਰੀ ਕੀਤੀ ਗਈ, ਜੋ 5 ਹਫ਼ਤੇ ਪੁਰਾਣੇ ਸੀਜ਼ਫਾਇਰ ਸਮਝੌਤੇ ਦੀ ਉਲੰਘਣਾ ਹੈ। ਦੱਸ ਦਈਏ ਕਿ ਇਜ਼ਰਾਈਲੀ ਫੌਜ ਨੇ 7 ਅਕਤੂਬਰ 2023 ਨੂੰ ਦੱਖਣੀ ਇਜ਼ਰਾਈਲ ਤੇ ਹਮਸ ਵੱਲੋਂ ਕੀਤੇ ਹਮਲੇ ਦੇ ਜਵਾਬ ਵਿੱਚ Gaza 'ਚ ਹਮਲਾ ਸ਼ੁਰੂ ਕੀਤਾ ਸੀ, ਜਿਸ ਵਿੱਚ ਲਗਭਗ 1200 ਲੋਕ ਮਾਰੇ ਗਏ ਅਤੇ 251 ਲੋਕ ਬੰਧਕ ਬਣਾਏ ਗਏ। Gaza ਦੇ ਹਮਸ ਰਨ ਹੈਲਥ ਮਿਨਿਸਟਰੀ ਦੇ ਅਨੁਸਾਰ ਉਸ ਤੋਂ ਬਾਅਦ Israel ਦੇ ਹਮਲਿਆਂ ਵਿੱਚ ਘੱਟੋ-ਘੱਟ 59,500 ਲੋਕ ਮਾਰੇ ਗਏ ਹਨ, ਜਿਸ ਵਿੱਚ ਸੀਜ਼ਫਾਇਰ ਦੌਰਾਨ 280 ਲੋਕ ਵੀ ਸ਼ਾਮਲ ਹਨ। Bangladesh ਦੀ ਸਾਬਕਾ ਪ੍ਰਾਈਮ ਮਿਨਿਸਟਰ ਸ਼ੇਖ ਹਸੀਨਾ, ਜੋ ਪਿਛਲੇ ਕੁਝ ਸਮੇਂ ਤੋਂ Bangladesh ਛੱਡ ਕੇ ਭਾਰਤ ਵਿੱਚ ਰਹਿ ਰਹੀ ਸੀ, ਹੁਣ ਸੋਮਵਾਰ ਨੂੰ ਬੰਗਲਾਦੇਸ਼ੀ ਇੰਟਰਨੈਸ਼ਨਲ ਕ੍ਰਾਈਮਜ਼ ਟ੍ਰਿਬਿਊਨਲ ਦੇ ਫੈਸਲੇ ਤੇ ਉਹਨੇ ਪ੍ਰਤੀਕਿਰਿਆ ਦਿੰਦੇ ਹੋਏ ਸੈਂਕੜੇ ਨਿਰਦੋਸ਼ ਲੋਕਾਂ ਦੀ ਮੌਤ ਨੂੰ ਮੰਨਿਆ ਹੈ, ਪਰ ਜ਼ਿੰਮੇਵਾਰੀ ਲੈਣ ਤੋਂ ਇਨਕਾਰ ਕਰ ਦਿੱਤਾ ਹੈ। ਉਹਨਾਂ ਆਪਣੇ ਬਿਆਨ ਵਿੱਚ ਦੱਸਿਆ ਹੈ ਕਿ ਉਹਨਾਂ ਨੇ ਪਿਛਲੇ ਸਾਲ ਜੁਲਾਈ ਅਤੇ ਅਗਸਤ ਵਿੱਚ ਹੋਈ ਸਾਰੀਆਂ ਮੌਤਾਂ ਤੇ ਆਪਣਾ ਦੁੱਖ ਜ਼ਾਹਿਰ ਕੀਤਾ ਹੈ, ਪਰ ਉਹਨਾਂ ਨੇ ਇਹ ਵੀ ਦੱਸਿਆ ਕਿ ਕਿਸੇ ਵੀ ਰਾਜਨੀਤਿਕ ਆਗੂ ਨੇ ਪ੍ਰਦਰਸ਼ਨਕਾਰੀਆਂ ਦੀ ਹੱਤਿਆ ਦਾ ਹੁਕਮ ਨਹੀਂ ਦਿੱਤਾ ਸੀ। ਇਸ ਦੇ ਨਾਲ ਹੀ ਲੱਖਾਂ ਬੰਗਲਾਦੇਸ਼ੀ ਲੋਕਾਂ ਲਈ ਹਸੀਨਾ ਨੂੰ ਮੌਤ ਦੀ ਸਜ਼ਾ ਸੁਣਾਉਣਾ ਨਿਆਂ ਹੈ। ਹਾਲਾਂਕਿ ਭਾਰਤ ਵੱਲੋਂ ਸ਼ੇਖ ਹਸੀਨਾ ਨੂੰ ਵਾਪਸ ਭੇਜਣ ਤੋਂ ਇਨਕਾਰ ਕਰਨ ਦੀ ਸੰਭਾਵਨਾ ਹੋ ਸਕਦੀ ਹੈ। ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੇ ਪਰਿਵਾਰ ਸ਼ੇਖ ਹਸੀਨਾ ਦੇ ਦਿੱਤੇ ਹੁਕਮਾਂ ਦੇ ਕਾਰਨ ਆਪਣੇ ਕਰੀਬੀਆਂ ਨੂੰ ਗੁਆ ਬੈਠੇ ਨੇ, ਉਹਨਾਂ ਨੂੰ ਨਿਆਂ ਮਿਲਣ ਵਿੱਚ ਹਜੇ ਹੋਰ ਵੀ ਸਮਾਂ ਲੱਗ ਸਕਦਾ ਹੈ। ਦੱਸ ਦਈਏ ਕਿ ਜਦੋਂ ਪਿਛਲੇ ਸਾਲ ਦੇ ਵਿੱਚ ਜੁਲਾਈ ਵਿੱਚ ਸਰਕਾਰੀ ਨੌਕਰੀਆਂ ਲਈ ਪ੍ਰਦਰਸ਼ਨ ਹੋਇਆ ਸੀ, ਤਾਂ ਉਹਨਾਂ ਨੇ ਸਿਕਿਉਰਿਟੀ ਫੋਰਸਸ ਨੂੰ ਪ੍ਰਦਰਸ਼ਨਾਂ ਨੂੰ ਦਬਾਉਣ ਲਈ ਡਰੋਨ, ਹੈਲੀਕਾਪਟਰ ਅਤੇ ਘਾਤਕ ਹਥਿਆਰ ਵਰਤਣ ਦਾ ਹੁਕਮ ਵੀ ਦਿੱਤਾ ਸੀ।
ਅਮਰੀਕੀ ਰਾਸ਼ਟਰਪਤੀ Donald Trump ਨੇ Sudan ਵਿੱਚ ਚੱਲ ਰਹੇ ਸੰਘਰਸ਼ ਨੂੰ ਹੱਲ ਕਰਨ ਦਾ ਵਾਅਦਾ ਕੀਤਾ ਹੈ। ਇਹ ਕਦਮ Saudi Crown Prince Mohammed bin Salman ਵੱਲੋਂ ਕੀਤੀ ਗਈ ਬੇਨਤੀ ਦੇ ਜਵਾਬ ਵਿੱਚ ਆਇਆ ਹੈ। ਬੁੱਧਵਾਰ ਨੂੰ ਟਰੰਪ ਨੇ ਇਸ ਮਸਲੇ ਨੂੰ ਹੱਲ ਕਰਨ ਲਈ ਦੋ ਵਾਰ ਆਪਣੇ ਇਰਾਦੇ ਦਾ ਜ਼ਿਕਰ ਕੀਤਾ, ਇੱਕ ਵਾਰ ਵਾਸ਼ਿੰਗਟਨ ਡੀਸੀ ਵਿੱਚ ਹੋਏ ਸਾਊਦੀ ਇਨਵੈਸਟਮੈਂਟ ਫੋਰਮ ਦੌਰਾਨ ਤੇ ਦੂਜੀ ਵਾਰ ਆਪਣੇ social media platform Truth Social ਤੇ। ਟਰੰਪ ਨੇ ਆਪਣੇ ਬਿਆਨ ਵਿੱਚ ਕਿਹਾ ਕਿ ਦੁਨੀਆ ਭਰ ਦੇ ਅਰਬ ਨੇਤਾਵਾਂ, ਖਾਸ ਕਰਕੇ ਸਾਊਦੀ ਅਰਬ ਦੇ ਸਨਮਾਨਿਤ ਕਰਾਊਨ ਪ੍ਰਿੰਸ, ਜੋ ਹਾਲ ਹੀ ਵਿੱਚ ਸੰਯੁਕਤ ਰਾਜ ਤੋਂ ਰਵਾਨਾ ਹੋਏ ਨੇ, ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਉਹ ਰਾਸ਼ਟਰਪਤੀ ਦੇ ਤੌਰ ਤੇ ਆਪਣੇ ਅਧਿਕਾਰ ਅਤੇ ਪ੍ਰਭਾਵ ਦਾ ਇਸਤੇਮਾਲ ਕਰਦੇ ਹੋਏ Sudan ਵਿੱਚ ਚੱਲ ਰਹੀ ਹਿੰਸਾ ਨੂੰ ਤੁਰੰਤ ਰੋਕਣ ਲਈ ਕਦਮ ਚੁੱਕਣ। Sudan ਵਿੱਚ ਸਿਵਲ ਵਾਰ ਅਪ੍ਰੈਲ 2023 ਵਿੱਚ ਉਸ ਵੇਲੇ ਸ਼ੁਰੂ ਹੋਇਆ ਜਦੋਂ ਸਰਕਾਰ ਦੇ ਕਾਬੂ ਹੇਠ SAF ਨੇ RSF ਨਾਲ ਟਕਰਾਅ ਕੀਤਾ ਸੀ। ਇਸ ਸੰਘਰਸ਼ ਦਾ ਨਤੀਜਾ ਵਿਆਪਕ ਖੂਨ ਖਰਾਬਾ, ਲੋਕਾਂ ਦਾ ਵੱਡੇ ਪੱਧਰ ਤੇ ਬੇਘਰ ਹੋ ਜਾਣਾ। ਸੰਯੁਕਤ ਰਾਸ਼ਟਰ ਦੇ ਅਨੁਸਾਰ ਇਸ ਸਾਲ ਜਨਵਰੀ ਤੋਂ ਜੂਨ ਤੱਕ ਘੱਟੋ-ਘੱਟ 3384 ਨਾਗਰਿਕ ਮਾਰੇ ਗਏ ਹਨ, ਜਿਸ ਨਾਲ Sudan 2024 ਵਿੱਚ ਹੋਈਆਂ ਮੌਤਾਂ ਦੇ ਅੰਕੜੇ ਨੂੰ ਪਾਰ ਕਰਨ ਦੇ ਰਸਤੇ ਤੇ ਹੈ। ਜਾਪਾਨ ਅਤੇ ਤਾਇਵਾਨ ਦੇ ਵਿਚਕਾਰ ਚੱਲ ਰਹੇ ਤਣਾਅ ਦੇ ਮੱਦੇਨਜ਼ਰ Chinese ਯਾਤਰੀਆਂ ਨੇ Japan ਜਾਣ ਲਈ ਹਜ਼ਾਰ ਟਿਕਟਾਂ ਰੱਦ ਕਰ ਦਿੱਤੀਆਂ ਹਨ। ਇਸ ਦੌਰਾਨ ਵੀਜ਼ਾ ਪ੍ਰਕਿਰਿਆ ਨੂੰ ਵੀ ਅਸਥਾਈ ਰੂਪ ਵਿੱਚ ਰੋਕਿਆ ਗਿਆ ਹੈ। ਘੱਟੋ-ਘੱਟ 7 Chinese ਏਅਰਲਾਈਨਜ਼ ਨੇ ਐਲਾਨ ਕੀਤਾ ਹੈ ਕਿ ਉਹ Japan ਲਈ ਬੁੱਕ ਕੀਤੀਆਂ ਉਡਾਨਾਂ ਵਾਲੇ ਯਾਤਰੀਆਂ ਨੂੰ ਫ੍ਰੀ ਕੈਂਸਲੇਸ਼ਨ ਦੀ ਸੁਵਿਧਾ ਦੇਣਗੀਆਂ ਅਤੇ ਇਹਨਾਂ ਦੇ ਵਿੱਚ ਤਿੰਨ ਸਰਕਾਰੀ ਕੰਪਨੀਆਂ ਵੀ ਸ਼ਾਮਲ ਹਨ। ਬਿਜ਼ਨਸ ਗਰੁੱਪਸ ਦੇ ਪ੍ਰੈਸ਼ਰ ਵਿੱਚ ਆ ਕੇ ਜਾਪਾਨ ਨੇ ਤਣਾਅ ਘਟਾਉਣ ਲਈ ਇੱਕ ਸੀਨੀਅਰ ਡਿਪਲੋਮੈਟ ਨੂੰ ਬੀਜਿੰਗ ਭੇਜਿਆ ਹੈ। ਇਹ ਕਦਮ ਉਸ ਬਿਆਨ ਤੋਂ ਬਾਅਦ ਆਇਆ ਹੈ ਜਿਸ ਵਿੱਚ ਜਾਪਾਨ ਦੀ ਪ੍ਰਧਾਨ ਮੰਤਰੀ ਸਾਨੇ ਤਾਇਕੀਚੀ ਨੇ ਕਿਹਾ ਸੀ ਕਿ ਚੀਨ ਤਾਇਵਾਨ ਤੇ ਹਮਲਾ ਕਰਦਾ ਹੈ ਤਾਂ ਜਾਪਾਨ ਦੇ ਫੌਜੀ ਇਸ ਹਮਲੇ ਵਿੱਚ ਹਿੱਸਾ ਲੈ ਸਕਦੇ ਹਨ। ਇਸ ਬਿਆਨ ਨਾਲ ਚੀਨ ਦੀ ਸਰਕਾਰ ਨਾਰਾਜ਼ ਹੋ ਗਈ ਅਤੇ ਉਹਨਾਂ ਨੇ Chinese ਯਾਤਰੀਆਂ ਅਤੇ ਵਿਦਿਆਰਥੀਆਂ ਨੂੰ Japan ਜਾਣ ਤੋਂ ਸਾਵਧਾਨ ਰਹਿਣ ਦੀ ਚੇਤਾਵਨੀ ਜਾਰੀ ਕਰ ਦਿੱਤੀ। ਇਸ ਦੇ ਨਾਲ ਹੀ ਜਾਪਾਨ ਨੇ ਵੀ ਚੀਨ ਵਿੱਚ ਰਹਿ ਰਹੇ ਆਪਣੇ ਨਾਗਰਿਕਾਂ ਨੂੰ ਵਧੇਰੇ ਸਾਵਧਾਨੀਆਂ ਵਰਤਣ ਦੀ ਚੇਤਾਵਨੀ ਦਿੱਤੀ ਹੈ। China ਆਪਣੇ ਡੀਜ਼ਲ ਟਰੱਕਾਂ ਨੂੰ ਬਿਜਲੀ ਵਾਲੇ ਟਰੱਕਾਂ ਨਾਲ ਬਦਲ ਰਿਹਾ ਹੈ, ਜਿਸ ਨਾਲ ਸੰਭਾਵਨਾ ਹੈ ਕਿ ਦੁਨੀਆ ਭਰ ਵਿੱਚ ਫਿਊਲ ਦੀ ਮੰਗ ਅਤੇ ਭਾਰੀ ਆਵਾਜਾਈ ਦਾ ਭਵਿੱਖ ਬਦਲ ਸਕਦਾ ਹੈ। 2020 ਵਿੱਚ China ਵਿੱਚ ਲਗਭਗ ਸਾਰੇ ਨਵੇਂ ਟਰੱਕ ਡੀਜ਼ਲ ਤੇ ਚੱਲਦੇ ਸਨ, ਪਰ 2025 ਦੇ ਪਹਿਲੇ ਅੱਧ ਵਿੱਚ ਬੈਟਰੀ ਪਾਵਰਡ ਟਰੱਕਾਂ ਦੀ ਗਿਣਤੀ ਵੱਧ ਕੇ 22% ਤੱਕ ਪਹੁੰਚ ਗਈ। ਟਰੱਕਿੰਗ ਨੂੰ ਲੰਬੇ ਸਮੇਂ ਤੋਂ ਕਾਰਬਨ ਰਹਿਤ ਬਣਾਉਣਾ ਮੁਸ਼ਕਲ ਮੰਨਿਆ ਜਾਂਦਾ ਸੀ, ਕਿਉਂਕਿ ਭਾਰੀ ਬੈਟਰੀਆਂ ਵਾਲੇ ਬਿਜਲੀ ਟਰੱਕ ਡੀਜ਼ਲ ਨਾਲ ਚੱਲਣ ਵਾਲੇ ਟਰੱਕਾਂ ਦੇ ਮੁਕਾਬਲੇ ਘੱਟ ਸਮਾਨ ਲੈ ਜਾ ਸਕਦੇ ਹਨ। China ਦਾ ਟਰੱਕਿੰਗ ਫਲੀਟ ਦੁਨੀਆ ਦਾ ਦੂਜਾ ਸਭ ਤੋਂ ਵੱਡਾ ਫਲੀਟ ਹੈ ਅਤੇ ਇਹ ਫਲੀਟ ਅਜੇ ਵੀ ਮੁੱਖ ਤੌਰ ਤੇ ਡੀਜ਼ਲ ਤੇ ਹੀ ਨਿਰਭਰ ਹੈ, ਪਰ ਇਸ ਦੇ ਵਿੱਚ ਤੇਜ਼ੀ ਨਾਲ ਬਦਲਾਅ ਆ ਰਿਹਾ ਹੈ। ਇਸ ਦੇ ਨਾਲ ਅੱਜ ਦੇ ਇਸ ਬੁਲੇਟਿਨ ਵਿੱਚ ਇੰਨਾ ਹੀ। ਦੇਖਦੇ ਰਹੋ BTV Broadcasting. Be positive, be yourself.